PatialaPolice ਨੂੰ ਫਿਰ ਇੱਕ ਵਾਰ ਜਿਹੜੀ ਹੈਗੀ ਵੱਡੀ ਕਾਮਯਾਬੀ ਮਿਲੀ ਆ, ਉਹਦੇ ਵਿੱਚ ਚਾਹੇ
ਪੰਜਾਬ 'ਚ ਉਦੋਂ ਤੋਂ ਰਿਸ਼ਵਤਖੋਰੀ ਤੇ ਗੈਰ ਕਾਨੂੰਨੀ ਕੰਮਾਂ ਤੇ ਠੱਲ ਪਈ ਹੈ, ਜਦੋਂ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪੰਜਾਬ ਨੂੰ ਭ੍ਰਿਸ਼ਟਾਚਾਰ ਮੁਕਤ ਬਣਾਉਣ ਦਾ ਟੀਚਾ ਫੜਿਆ। ਇਸ ਲਈ ਪੰਜਾਬ ਸਰਕਾਰ ਨੇ ਭ੍ਰਿਸ਼ਟਾਚਾਰ ਵਿਰੋਧੀ ਐਕਸ਼ਨ ਲਾਈਨ ਦਾ WhatsApp number ਜਾਰੀ ਕਰਕੇ ਹੋ ਰਹੇ ਅਪਰਾਧਾਂ ਤੇ ਰੋਕ ਲਗਾਈ, ਜਿਸ ਰਾਹੀਂ ਲੋਕਾਂ ਨੂੰ ਬਹੁਤ ਜ਼ਿਆਦਾ ਮਦਦ ਮਿਲੀ। ਹੁਣ ਤੱਕ ਐਕਸ਼ਨ ਲਾਈਨ ਉੱਪਰ ਕੁੱਲ ਬਾਰਾਂ ਹਜ਼ਾਰ ਤਿੰਨ ਸੌ ਸੱਤ ਸ਼ਿਕਾਇਤਾਂ ਆਡੀਓ, ਵੀਡੀਓ ਰਿਕਾਰਡਿੰਗ ਸਮੇਤ ਪ੍ਰਾਪਤ ਹੋਈਆਂ, ਜਿਨ੍ਹਾਂ ਦਾ ਪੰਜਾਬ ਸਰਕਾਰ ਵੱਲੋਂ ਸਮੇਂ ਤੇ ਹੀ ਨਿਪਟਾਰਾ ਕੀਤਾ ਗਿਆ। ਜੇਕਰ ਕੁੱਲ ਅੰਕੜਿਆਂ ਦੀ ਗੱਲ ਕਰੀਏ ਤਾਂ ਹੁਣ ਤੱਕ ਪੰਜ ਸੌ ਸਤਾਹਠ ਮੁਕੱਦਮੇ ਦਰਜ ਕੀਤੇ ਗਏ ਅਤੇ ਕੁੱਲ ਛੇ ਸੌ ਤਰੇਹਠ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਪੰਜਾਬ ਦੇ ਵਿੱਚ ਸਰਕਾਰੀ ਨੌਕਰੀ ਲਈ ਕੋਈ ਰਿਸ਼ਵਤ ਨਹੀਂ ਚੱਲਦੀ। ਜੇ ਤੁਹਾਨੂੰ ਕੋਈ ਸਰਕਾਰੀ ਨੌਕਰੀ ਦਿਵਾਉਣ ਬਦਲੇ ਤੁਹਾਡੇ ਤੋਂ ਪੈਸੇ ਮੰਗਦਾ ਹੈ ਜਾਂ ਕੋਈ ਕੋਈ ਹੋਰ ਗਿਫਟ ਮੰਗਦਾ ਹੈ ਜਾਂ ਕਿਸੇ ਕਿਸਮ ਦਾ ਵੀ ਕੋਈ ਕੋਈ ਤੁਹਾਡੇ ਤੋਂ ਕਿਸੇ ਵੀ ਕਿਸਮ ਦਾ ਕੋਈ ਤੁਹਾਡੇ ਤੋਂ ਹੈਲਪ ਮੰਗਦਾ ਜਾਂ ਆਪਣਾ ਕੋਈ ਪ੍ਰੋਫਿਟ ਮੰਗਦਾ ਹੈ, ਤਾਂ ਕਿਰਪਾ ਕਰਕੇ ਇਹੋ ਜਿਹੇ ਝਾਂਸਿਆਂ 'ਚ ਨਾ ਆਇਓ, ਕਿਉਂਕਿ ਪੰਜਾਬ ਨੂੰ ਅਸੀਂ ਭ੍ਰਿਸ਼ਟਾਚਾਰ ਮੁਕਤ ਪੰਜਾਬ ਦੇ ਬਣਾਉਣਾ ਔਰ ਲੱਗੇ ਹੋਏ ਹਾਂ, ਦਿਨ ਰਾਤ ਲੱਗੇ ਹੋਏ ਹਾਂ। ਜੇ ਤੁਸੀਂ ਦੱਸੋਗੇ ਤਾਂ ਅਸੀਂ ਅੱਗੇ ਕਾਰਵਾਈ ਕਰਾਂਗੇ। ਜੇ ਆਹ ਹੈਲਪ ਸੈਂਟਰ ਤੇ ਸਾਨੂੰ ਕੋਈ ਫੋਨ ਨਾ ਆਉਂਦਾ, ਸ਼ਾਇਦ ਸਾਨੂੰ ਵੀ ਹਜੇ ਟਾਈਮ ਲੱਗ ਜਾਂਦਾ ਉਹਨਾਂ ਨੂੰ ਫੜਨ ਨੂੰ। ਜ਼ਰੂਰ ਦੱਸੋ, ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ, ਕਿਸੇ ਨੂੰ ਨਹੀਂ ਦੱਸਿਆ ਜਾਊਗਾ।
ਚੋਰੀਆਂ ਨੂੰ ਹੋਣ ਜਾਂ ਫਿਰ ਸਨੈਚਿੰਗ ਨੂੰ ਹੋਣ ਜਾਂ ਫਿਰ ਗੈਂਗਸਟਰ ਹੋਣ, ਪ- ਕੋਤਵਾਲੀ ਦੇ ਵਿੱਚ ਗੱਲ ਕੀਤੀ ਜਾਏ, ਹਰਜਿੰਦਰ ਸਿੰਘ ਢਿੱਲੋਂ ਵਧੀਆ ਕੰਮ ਕਰਦੇ ਹੋਏ ਨਜ਼ਰ ਆ ਰਹੇ ਨੇ, ਕਿਉਂਕਿ ਇਹਨਾਂ ਨੇ ਹੁਣ ਫਿਰ ਜਿਹੜੇ ਹੈਗੇ ਵੱਡੇ ਚੋਰ ਜਿਹੜੇ ਫੜੇ ਨੇ, ਕਿਉਂਕਿ ਚੋਰੀ ਦੀ ਵਾਰਦਾਤਾਂ ਇਸੇ ਏਰੀਏ ਦੇ ਵਿੱਚ ਹੁੰਦੀਆਂ ਨੇ। ਤੇ ਸਾਡੇ ਨਾਲ ਹਰਜਿੰਦਰ ਸਿੰਘ ਢਿੱਲੋਂ ਮੌਜੂਦ ਨੇ, ਗੱਲਬਾਤ ਕਰੇ। ਸਰ, ਫਿਰ ਇੱਕ ਵਾਰ ਵੱਡੀ ਕਾਮਯਾਬੀ ਮਿਲੀ ਹੈ, ਪਹਿਲੇ ਗੈਂਗਸਟਰ ਨੂੰ ਫੜਿਆ ਸੀ ਤੇ ਹੁਣ ਜਿਹੜੇ ਚੋਰ ਨੇ ਸਰਗਰਮ ਹੋਏ ਸੀ ਉਹਨਾਂ ਨੂੰ ਫਿਰ ਦੁਬਾਰਾ ਇੱਕ ਵਾਰ ਕਾਬੂ ਕਰ ਲਿੱਤਾ। ਕੀ ਮਾਮਲਾ ਪੂਰਾ?
ਹਾਂਜੀ, ਮਾਣਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਨਾਨਕ ਸਿੰਘ ਜੀ ਆਈਪੀਐਸ ਤੇ ਮਾਣਯੋਗ ਐਸਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਜੋ ਸਾਡੀਆਂ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਹੋਈ ਆ, ਉਸ ਦੇ ਤਹਿਤ ਸਾਨੂੰ ਇੱਕ ਵਧੀਆ ਕਾਮਯਾਬੀ ਮਿਲੀ ਜਦੋਂ ਅਸੀਂ ਦੋ ਵਿਅਕਤੀ ਰੋਹਿਤ ਕੁਮਾਰ ਪੁੱਤਰ ਜਵਾਹਰ ਗੁਪਤਾ ਤੇ ਮੋਨੂ ਕੁਮਾਰ ਪੁੱਤਰ ਬਾਬੂ ਰਾਮ, ਜੋ ਅਸੀਂ ਦੋ ਵਿਅਕਤੀ ਜੋ ਕਿ ਮੋਟਰਸਾਈਕਲ ਚੋਰੀ ਦਾ ਇਹ ਕੰਮ ਕਰਦੇ ਸੀ, ਤੇ ਇਹਨਾਂ ਨੂੰ ਅਸੀਂ ਗੁਪਤ ਸੂਚਨਾ ਦੇ ਆਧਾਰ ਤੇ ਅਸੀਂ ਕੋਤਵਾਲੀ ਏਰੀਏ ਦੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ, ਜਿਨ੍ਹਾਂ ਨੂੰ ਅਸੀਂ ਗ੍ਰਿਫਤਾਰ ਕਰਨ ਤੋਂ ਬਾਅਦ ਦੌਰਾਨੇ ਰਿਮਾਂਡ ਇਹਨਾਂ ਤੋਂ ਅਸੀਂ ਨੌ ਮੋਟਰਸਾਈਕਲ ਚੋਰੀ ਸ਼ੁਦਾ ਬਰਾਮਦ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਬਾਕੀ ਇਹਨਾਂ ਤੋਂ ਪੁੱਛਗਿੱਛ ਜਾਰੀ ਹੈ।
ਮੋਟਰਸਾਈਕਲ ਕਿਹੜੇ ਕਿਹੜੇ ਕੰਪਨੀ ਦੇ ਸੀ ਜਿਹੜੇ ਮੋਟਰਸਾਈਕਲ ਬਰਾਮਦ ਹੋਏ ਨੇ, ਕਿਉਂਕਿ ਨੌ ਮੋਟਰਸਾਈਕਲ ਨੇ ਅਲੱਗ-ਅਲੱਗ ਕੰਪਨੀਆਂ ਦੇ ਹੋਣ?
ਹਾਂਜੀ, ਇਹਨਾਂ ਦੇ ਵਿੱਚੋਂ ਛੇ ਸਪਲੈਂਡਰ ਨੇ ਜੀ, ਇੱਕ ਪਲਸਰ, ਇੱਕ ਹੋਂਡਾ ਤੇ ਇੱਕ ਪਲੈਟੀਨਾ ਮੋਟਰਸਾਈਕਲ ਹੈ ਜੀ, ਤੇ ਟੋਟਲ ਨੌ ਮੋਟਰਸਾਈਕਲ ਸਾਨੂੰ ਇਹ ਬਰਾਮਦ ਹੋਏ ਨੇ।
ਸਰ, ਇਹਨਾਂ ਨੇ ਕੋਈ ਰਿਮਾਂਡ ਦੌਰਾਨ ਦੱਸਿਆ ਕਿ ਕਿ ਕਿਸ ਕਿਸ ਏਰੀਆ ਤੋਂ ਅਸੀਂ ਜਿਹੜੇ ਆ ਮੋਟਰਸਾਈਕਲ ਚੱਕੇ ਨੇ?
ਹਾਂਜੀ, ਇਹ ਜਿਵੇਂ ਕਿ ਆਪਣੇ ਮੇਨ ਇਹ ਏਸੀ ਮਾਰਕੀਟ ਦੇ ਸਾਈਡਾਂ ਤੋਂ, ਪਾਰਕਿੰਗ ਦੇ ਆਲੇ ਦੁਆਲੇ ਤੋਂ, ਜੋ ਪਾਰਕਿੰਗ ਦੇ ਵਿੱਚ ਲੋਕ ਨਹੀਂ ਖੜਾਉਂਦੇ, ਤੇ ਜਿਵੇਂ ਸ਼ਨੀਵਾਰ ਨੂੰ ਕਾਲੀ ਮਾਤਾ ਮੰਦਿਰ ਦੇ ਆਲੇ ਦੁਆਲੇ ਕਾਫੀ ਜ਼ਿਆਦਾ ਰਸ਼ ਹੁੰਦਾ ਉੱਥੋਂ, ਤੇ ਬਾਕੀ ਸ਼ਹਿਰ ਦੇ ਬਾਕੀ ਹਿੱਸਿਆਂ ਚੋਂ ਇਹਨਾਂ ਨੇ ਚੋਰੀ ਕੀਤੇ ਨੇ।
ਸਰ, ਜਿਸ ਤਰ੍ਹਾਂ ਕਿ ਇਹ ਮੋਟਰਸਾਈਕਲ ਚੋਰੀ ਹੋਏ ਨੇ, ਲੋਕਾਂ ਦੇ ਜਿਹਨਾਂ ਜਿਨ੍ਹਾਂ ਦੇ ਕੰਪਲੇਂਟਾਂ ਵੀ ਲਿਖਾਈਆਂ ਹੋਣਗੀਆਂ, ਤੇ ਉਹਨਾਂ ਨੂੰ ਫਿਰ ਕਿਸ ਤਰ੍ਹਾਂ ਇਤਲਾਹ ਕਰਦੇ ਹੋ ਕਿ ਇਹ ਜਿਹੜੇ ਮੋਟਰਸਾਈਕਲ ਚੋਰੀ ਹੋਏ ਨੇ ਕਿ ਆਪਣੇ ਬਰਾਮਦਗੀ ਕਰ ਲੈਣ, ਕਿ ਆ ਕੇ ਲੈ ਲਿਜਾ ਸਕਦੇ ਨੇ?
ਹਾਂਜੀ, ਜਿਵੇਂ ਕਿ ਇਹ ਜਿਹੜੇ ਅਸੀਂ ਮੋਟਰਸਾਈਕਲ ਨੇ, ਇਹਨਾਂ ਦੇ ਜ਼ਿਆਦਾਤਰ ਤਾਂ ਵਿਦਆਊਟ ਨੰਬਰ ਨੇ, ਤੇ ਇਹਨਾਂ ਦੇ ਅਸੀਂ ਇੰਜਨ ਨੰਬਰ ਪਚਾਸੀ ਨੰਬਰ ਤੋਂ ਅਸੀਂ ਟਰੈਕ ਕਰਕੇ ਅਸੀਂ ਡੀਟੀਓ ਆਰਟੀਏ ਦਫ਼ਤਰ ਤੋਂ ਅਸੀਂ ਇਹਨਾਂ ਦੇ ਓਨਰਸ਼ਿਪ ਕਢਾ ਕੇ ਉਹਨਾਂ ਨੂੰ ਸੰਪਰਕ ਕਰਦੇ ਹਾਂ। ਤੇ ਉਸ ਤੋਂ ਇਲਾਵਾ ਅਸੀਂ ਜੋ ਇੰਜਨ ਨੰਬਰ ਪਚਾਸੀ ਨੰਬਰ ਦੀ ਲਿਸਟ ਹੈ, ਉਹ ਵੀ ਅਸੀਂ ਸੋਸ਼ਲ ਮੀਡੀਆ ਦੇ ਰਾਹੀਂ, PatialaPolice ਸਾਡਾ ਜਿਹੜਾ ਸੋਸ਼ਲ ਮੀਡੀਆ ਦਾ ਪੇਜ ਆ, ਉਹਦੇ ਤੇ ਵੀ ਅਸੀਂ ਅਪਲੋਡ ਕਰਾਂਗੇ, ਤੇ ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਕਹਿੰਦੇ ਹਾਂ ਸਾਡੇ ਕੋਲੇ ਆ ਕੇ ਕੋਈ ਵੀ ਬੰਦਾ ਚੈੱਕ ਕਰ ਸਕਦਾ।
ਜੇ ਅਗਰ ਮਿਲ- ਅਗਰ ਉਹਨਾਂ ਦਾ ਬਰਾਮਦ ਹੁੰਦਾ ਕਿ ਇਹ ਮੋਟਰਸਾਈਕਲ ਹੈ, ਫਿਰ ਉਹ ਕੋਰਟ ਤੋਂ ਕਿਸ ਤਰ੍ਹਾਂ ਕੋਰਟ ਵਿੱਚ ਜਾ ਕੇ ਜਾਂ ਤੁਹਾਡੇ ਤੋਂ ਹੀ ਉਹ ਲੈ ਜਾ ਸਕਦੇ ਨੇ?
ਨਹੀਂ, ਅਸੀਂ ਉਹ ਸਿੰਪਲ ਇੱਕ ਐਪਲੀਕੇਸ਼ਨ ਹੀ ਹੁੰਦੀ ਆ। ਅਸੀਂ ਜੋ ਵੀ ਉਹਨਾਂ ਦੀ ਜਿੱਥੇ ਵੀ ਕੰਪਲੇਂਟ ਆ, ਕਈ ਵਾਰੀ ਕਿਸੇ ਅਦਰ ਥਾਣੇ 'ਚ ਐਫ ਆਈ ਆਰ ਹੁੰਦੀ ਆ, ਤੇ ਉਸ ਜੋ ਵੀ ਜਾਬਤੇ ਅਨੁਸਾਰ ਅਸੀਂ ਕੋਈ ਵੀ ਉਹਨਾਂ ਨੂੰ ਮੁਸ਼ਕਲ ਪੇਸ਼ ਨਹੀਂ ਆਉਣ ਦਿੱਤੀ ਜਾਊਗੀ, ਤੇ ਸਿੰਪਲ ਇਹ ਅਸੀਂ ਉਹਨਾਂ ਨੂੰ ਦੇਵਾਂਗੇ ਮੋਟਰਸਾਈਕਲ।
ਸਰ, ਜਿਹੜੇ ਮਾੜੇ ਸ਼- ਸ਼ਰਾਰਤੀ ਅਨਸਰ ਨੇ ਜਾਂ ਇਸ ਤਰ੍ਹਾਂ ਦੀ ਚੋਰੀਆਂ ਜਾਂ ਸਨੈਚਿੰਗ ਵਗੈਰਾ ਕਰ ਰਹੇ ਨੇ, ਤੁਹਾਡਾ ਏਰੀਆ ਕਾਫੀ ਵੱਡਾ ਹੈ, ਇਸ ਨੂੰ ਅਹ, ਲੋਕਾਂ ਨੂੰ ਕੀ ਮੈਸੇਜ ਦੋਗੇ?
ਹਾਂਜੀ, ਸਾਡਾ ਲੋਕਾਂ ਨੂੰ ਇਹੀ ਮੈਸੇਜ ਆ ਵੀ ਜੋ ਆਪਣਾ ਮੇਨ ਪਟਿਆਲਾ ਪੁਰਾਣੇ ਸ਼ਹਿਰ ਦਾ ਏਰੀਆ, ਇਹ ਕਾਫੀ ਕੰਜਸਟਡ ਆ, ਤੇ ਜ਼ਿਆਦਾਤਰ ਟੂ ਵੀਲਰ ਯੂਜ਼ ਹੁੰਦੇ ਨੇ ਸ਼ਹਿਰ ਦੇ ਵਿੱਚ, ਤੇ ਆਮ ਲੋਕ ਕੀ ਕਰਦੇ ਨੇ, ਕਈ ਵਾਰੀ ਪਾਰਕਿੰਗ ਦੇ ਪੈਸੇ ਬਚਾਉਣ ਦੇ ਮਾਰੇ ਜਾਂ ਬਾਹਰ ਲਾ ਦਿੰਦੇ ਨੇ ਜਾਂ ਅਣਗਹਿਲੀ ਕਰ ਦਿੰਦੇ ਨੇ, ਸੱਜੇ ਖੱਬੇ ਲਾ ਕੇ ਦੂਰ ਦਰਾਡੇ ਚਲੇ ਜਾਂਦੇ ਨੇ। ਤੇ ਇੱਕ ਦੂਜੀ ਗੱਲ ਆ, ਜਿਹੜੇ ਆਪਣਾ ਜਿਹੜੇ ਸਪਲੈਂਡਰ ਮੋਟਰਸਾਈਕਲ ਆ, ਅਸੀਂ ਇਹ ਕੰਪਨੀਆਂ ਨੂੰ ਵੀ ਪਹਿਲਾਂ ਵੀ ਅਸੀਂ ਵਾਰ-ਵਾਰ ਅਸੀਂ ਲਿਖ ਕੇ ਭੇਜਿਆ ਤੇ ਦੁਬਾਰਾ ਵੀ ਭੇਜਾਂਗੇ। ਇਹਨੂੰ ਜ਼ਿਆਦਾਤਰ ਜਿਵੇਂ ਡੁਪਲੀਕੇਟ ਚਾਬੀਆਂ ਜਲਦੀ ਲੱਗ ਜਾਂਦੀਆਂ ਨੇ ਸਪਲੈਂਡਰ ਮੋਟਰਸਾਈਕਲ ਨੂੰ, ਇਹ ਕੰਪਨੀਆਂ ਨੂੰ ਵੀ ਸਾਡੀ ਰਿਕੁਐਸਟ ਹੈ ਵੀ ਇਹਦਾ ਜਿਹੜਾ ਲੌਕ ਸਿਸਟਮ ਹੈ ਵਧੀਆ ਕਰਨਾ ਚਾਹੀਦਾ। ਇਹ ਬੜਾ ਈਜ਼ੀਲੀ ਇਹ ਖੁੱਲ੍ਹ ਜਾਂਦਾ, ਤੇ ਇਸ ਕਰਕੇ ਉਹਦੇ ਚੋਰੀ ਹੋਣ ਦੀ ਸੰਭਾਵਨਾ ਜ਼ਿਆਦਾ ਰਹਿੰਦੀ ਹੈ।
ਹਰਜਿੰਦਰ ਸਿੰਘ ਢਿੱਲੋਂ, ਜਿਨ੍ਹਾਂ ਨੂੰ ਇੱਕ ਵੱਡੀ ਕਾਮਯਾਬੀ, ਜਿਹੜੇ ਨੌ ਮੋਟਰਸਾਈਕਲ ਜਿਹੜੇ ਹੈਗੇ ਚੋਰੀ ਦੇ ਮਿਲੇ ਨੇ, ਤੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਜਿਹੜੇ ਅਹ, ਮੋਟਰਸਾਈਕਲ ਹੈ ਜਿਹੜੇ ਪਾਰਕਿੰਗ ਦੇ ਵਿੱਚ ਖੜੇ ਕਰਨ, ਤੇ ਨਾਲ ਹੀ ਕੰਪਨੀਆਂ ਨੂੰ ਵੀ ਇਹਨਾਂ ਨੇ ਇੱਕ ਚਿੱਠੀ ਲਿਖੀ ਹੈ ਜਿਹੜੇ ਮੋਟਰਸਾਈਕਲਾਂ ਨੂੰ ਜਿਹੜੇ ਹੈਗੇ ਅਹ, ਚਾਬੀਆਂ ਲੱਗ ਜਾਂਦੀਆਂ ਨੇ, ਉਹਨਾਂ ਦੇ ਚਾਬੀਆਂ ਦਾ ਕੋਈ ਹ- ਹੱਲ ਕੀਤਾ ਜਾਵੇ। ਪਟਿਆਲਾ ਤੋਂ ਕੈਮਰਾਮੈਨ ਸੰਦੀਪ ਦੇ ਨਾਲ ਕੁਲ-
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।